ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਅੱਜ ਕਰਦੇ ਆ ਮੌਸਮ ਦੀ ਗੱਲ। ਜਿਵੇਂ ਕਿ ਮੌਸਮ ਤੁਹਾਨੂੰ ਰਾਤ ਦਾ ਮੌਸਮ ਵੀ ਤੁਹਾਨੂੰ ਦਿਖ ਗਿਆ ਕਿ ਦਿਨ ਵੇਲੇ ਦਾ ਮੌਸਮ ਵੀ ਤੁਹਾਨੂੰ ਦੱਸਦੇ। ਅੱਜ 17 ਤਰੀਕ ਦਾ ਜਿਹੜਾ ਮੌਸਮ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਆ। ਜਿਵੇਂ ਕਿ ਅੱਜ ਜਿਹੜਾ ਪੰਜਾਬ ਦਾ ਮੌਸਮ ਰਹਿ ਰਿਹਾ, ਤਕਰੀਬਨ ਮੌਸਮ ਜਿਹੜਾ ਹੈ ਠੀਕ ਠਾਕ ਹੀ ਰਹੇਗਾ। ਕੋਈ ਜਿੱਦਾਂ ਕਿ ਹਨੇਰੀ ਸੀਗੀ, ਰਾਤ ਦੇ ਸਮੇਂ ਹਨੇਰੀ ਚੱਲ ਰਹੀ, ਗਰਜ ਚਮਕ ਦੇ ਬੱਦਲ ਜਿਹੜੇ ਆਪਾਂ ਨੂੰ ਦਿਖਾਈ ਦੇ ਰਹੇ ਸੀ, ਉਹ ਸਿਸਟਮ ਸੀ ਲੰਘ ਚੁੱਕਿਆ। ਹੋਰ ਸਿਸਟਮ ਜੇ ਕੋਈ ਆਵੇਗਾ, ਤੁਹਾਨੂੰ ਅਪਡੇਟ ਦੇਵਾਂਗੇ ਅਤੇ ਅਪਡੇਟ ਦਿੰਦੇ ਰਵਾਂਗੇ। ਅਤੇ ਅੱਜ ਮੌਸਮ ਸਾਫ਼ ਆ, ਦਰਮਿਆਨੀ ਤੋਂ ਹਲਕੀ ਹਵਾ ਚੱਲੇਗੀ ਅਤੇ ਤਾਪਮਾਨ ਵਧਣਗੇ। ਅਤੇ ਬਾਕੀ ਆਪਾਂ ਗੱਲ ਕਰਾਂਗੇ, ਜੇ ਕੋਈ ਦੁਪਹਿਰ ਤੋਂ ਬਾਅਦ ਅਤੇ ਜਾਂ ਸ਼ਾਮ ਦੇ ਵੇਲੇ ਕੋਈ ਵੀ ਆਪਾਂ ਨੂੰ ਲੱਗਦਾ ਹੋਇਆ ਕਿ ਮੌਸਮ ਦੇ ਵਿੱਚ ਚੇਂਜ ਆ ਰਿਹਾ, ਤੇ ਫਿਰ ਤੁਹਾਨੂੰ ਦੁਬਾਰਾ ਵੀਡੀਓ ਪਾ ਕੇ ਸੁਚੇਤ ਕੀਤਾ ਜਾਵੇਗਾ। ਨਾਲ ਹੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸਬਸਕ੍ਰਾਈਬ ਕਰਕੇ ਸ਼ੇਅਰ ਕਰ ਦਿਆ ਕਰੋ, ਅਗਲੇ ਤੱਕ ਜਾਣਕਾਰੀ ਪਹੁੰਚ ਸਕੇ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਜੀ।